ਕਦੇ ਵੀ ਕਿਸੇ ਦਾ ਪੱਖ ਨਹੀਂ ਕੀਤਾ, ਕਦੇ ਵੀ ਕਿਸੇ ਦਾ ਪੱਖ ਨਹੀਂ, ਕਦੇ ਵੀ ਕਿਸੇ ਦਾ ਪੱਖ ਨਹੀਂ। ਜਿਹੜੀ ਅੱਖ ਨੂੰ ਹੱਕ ਦਾ ਪਤਾ ਨਹੀਂ, ਜਿਹੜੀ ਅੱਖ ਨੂੰ ਹੱਕ ਦਾ ਪਤਾ ਨਹੀਂ, ਸਮਝੋ ਉਹ ਇਨਸਾਨ ਦੀ ਅੱਖ ਨਹੀਂ, ਸਮਝੋ ਉਹ ਇਨਸਾਨ ਦੀ ਅੱਖ ਨਹੀਂ। ਮੁਨਕਰ ਅਲੀ ਦਾ ਪੜ੍ਹੇ ਕੁਰਾਨ ਭਾਵੇਂ, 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 ਉਹਨੂੰ ਕੁਰਾਨ ਨੇ ਦੇਣਾ ਕੱਖ ਨਹੀਂ।
ਸ਼ਾਹ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ।
ਗਰੀਬ ਸ਼ਾਹ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ।
ਗਰੀਬ ਸ਼ਾਹ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ।
ਓ ਯਾਰ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ।
ਓ ਯਾਰ ਨੂੰ ਰਾਜ਼ੀ ਕਰੀਏ ਤਾਂ ਗੱਲ ਬਣਦੀ ਏ।
ਮੁਰਸ਼ਦ ਦੇ ਇੱਕ ਇਸ਼ਾਰੇ ਤੇ ਘਰ ਬਾਰ ਲੁਟਾਉਣਾ ਪੈਂਦਾ ਏ, ਬਾਰ ਲੁਟਾਉਣਾ ਪੈਂਦਾ ਏ।
ਹਾਂਜੀ, ਜੈ ਦਾਤਿਆਂ ਦੀ, ਜੈ ਮਸਤਾਂ ਦੀ ਸਾਰੀ ਸੰਗਤ ਨੂੰ। ਔਰ ਸਾਡੇ ਬਾਬਾ ਜੀ ਦੀ, ਅਸ਼ੋਕ ਜੀ ਦੀ ਅੱਜ ਬਰਸੀ ਮਨਾਈ ਜਾ ਰਹੀ ਆ। ਮੈਂ ਉਹਨਾਂ ਦੇ ਫੁੱਲ ਭੇਟ ਕਰਦੀ ਹਾਂ ਔਰ ਸਾਰੀ ਸੰਗਤ ਵੱਲੋਂ ਔਰ ਸਾਰੇ ਸ਼ਹਿਰ ਵੱਲੋਂ ਉਹਨਾਂ ਦੇ ਸੰਯੋਗ ਦੇ ਨਾਲ ਬਰਸੀ ਮਨਾਈ ਜਾ ਰਹੀ ਹੈ। ਦਾਤਾ ਦਰਬਾਰ ਦਾਤਾ ਅਲੀ ਅਹਿਮਦ ਸਰਕਾਰ, ਦਰਬਾਰ ਦਾਤਾ ਮੰਮੀ ਜੀ ਸਰਕਾਰ ਔਰ ਦਰਬਾਰ ਦਾਤਾ ਬਾਬਾ ਸ਼ੋਕੀ ਜੀ ਸਰਕਾਰ, ਗੱਦੀ ਨਸ਼ੀਨ ਬਾ- ਜੋਤੀ ਹਾਜੀ ਜੀ। ਮੈਂ ਉਹਨਾਂ ਦਾ ਚੇਲਾ ਨਿਸ਼ਾ ਮਹੰਤ ਔਰ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਬਾਬਾ ਜੀ ਦੇ ਕਦਮਾਂ ਦੇ ਵਿੱਚ ਫੁੱਲ ਭੇਟ ਕਰਦੀ ਹਾਂ। ਜੈ ਦਾਤਿਆਂ ਦੀ, ਜੈ ਮਸਤਾਂ ਦੀ।